ਕਿ ਅੱਠ ਮਹੀਨਿਆਂ ਦੇ ਵਿੱਚ ਇੰਨੇ ਕੰਮ ਸ਼ੁਰੂ ਹੋ ਸਕਦੇ ਆ ਤੇ ਇੰਨੀਆਂ ਚੀਜ਼ਾਂ ਦੀ ਪਲੈਨਿੰਗ ਕਰਕੇ ਸਾਹਮਣੇ ਲਿਆਂਦੀ ਜਾ ਸਕਦੀ ਹੈ, ਤਾਂ ਫਿਰ ਇੰਨੇ ਲੰਬੇ ਸਮੇਂ ਦੇ ਵਿੱਚ ਕਿਉਂ ਨਹੀਂ ਇਸ ਚੀਜ਼ ਦੇ ਉੱਤੇ ਕੋਈ ਧਿਆਨ? ਉਹੀ ਫਿਰ ਉਹ ਮੰਨ ਰਹੇ ਆ ਵੀ ਜਿੰਨਾ ਕੰਮ ਅਸੀਂ ਦਸਾਂ ਸਾਲਾਂ 'ਚ ਕੀਤਾ ਹੈ, ਉਹਦੇ ਤੋਂ ਵੱਧ ਅਸੀਂ ਦਸਾਂ ਮਹੀਨਿਆਂ 'ਚ ਕਰਤਾ। ਤੇ ਵੀਹ ਤਰੀਕ ਨੂੰ ਉਹਨਾਂ ਨੇ ਸ਼ਰਮਾ ਜੀ ਦਾ ਬੋਰੀਆ ਬਿਸਤਰਾ ਗੋਲ ਕਰਕੇ ਤੇ ਉਹਨਾਂ ਨੂੰ ਘਰੇ ਭੇਜ ਦੇਣਾ ਵਾਪਸ।
ਨਾ।
ਆ ਰਿਹਾ ਚੇਤਕ ਸਕੂਟਰ ਦਾ ਨਾਂ ਲਿਆ ਜਿੱਥੇ ਘੁੰਮਦਾ ਸੀਗਾ। ਠੀਕ ਜੀ, ਭਾਖਰ ਪਰ ਟੱਪੋ ਤੁਸੀਂ, ਦੋਨੋਂ ਪਾਸੇ ਦੇਖੋ ਸ਼ਰਮਾ ਸਟੇਟ ਹੈ। ਜਿਰਕੇ ਜਦ ਤੱਕ ਆਪਾਂ ਚੰਡੀਗੜ੍ਹ ਨਹੀਂ ਵੜ ਜਾਂਦੇ।
ਮੇਰੇ ਆਪਾਂ ਨੂੰ ਹੁਣ ਵਿਧਾਨ ਸਭਾ ਹਲਕਾ ਡੇਰਾਬੱਸੀ।
ਦੇਖੋ, ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਆਸ਼ੀਰਵਾਦ ਮਿਲ ਰਿਹਾ ਹੈ ਤੇ ਇਹ ਲੱਗ ਰਿਹਾ ਵੀ ਇੱਕ ਤਰਫੀ ਜਿਹੜੀ ਹੈਗੀ ਹੈ ਇਹ ਇਲੈਕਸ਼ਨ ਹੈ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਢਿੱਲੋਂ ਸਾਹਿਬ ਇੱਥੋਂ ਕਾਮਯਾਬ ਹੋ ਕੇ ਜਾਣਗੇ ਤੇ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਸੌ ਪਰਸੈਂਟ ਬਣੇਗੀ।
ਅਹ ਜੇ ਆਪਾਂ ਵਿਕਾਸ ਦੀ ਗੱਲ ਕਰੀਏ, ਵਿਕਾਸ ਦਾ ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ, ਕਿੱਦਾਂ ਲੋਕੀ ਸਵਾਲ ਜਵਾਬ ਕਿੱਦਾਂ ਦੇ ਕਰ ਰਹੇ ਤੁਹਾਨੂੰ?
ਦੇਖੋ, ਲੋਕ ਇਸ ਗੱਲ ਤੋਂ ਬਹੁਤ ਹਰ ਇੱਕ ਚੀਜ਼ ਨੂੰ ਸਮਝ ਰਹੇ ਆ ਵੀ ਇੱਕ ਪਾਸੇ ਸ਼ਹਿਰਾਂ ਦੇ ਅੰਦਰ ਜੇ ਗੱਲ ਕਰੀਏ ਤੇ ਅੱਠ ਨੌਂ ਮਹੀਨੇ ਦੇ ਕੰਮਾਂ ਦੀ ਗੱਲ ਹੈ ਤੇ ਦੂਜੇ ਪਾਸੇ ਉਹਨਾਂ ਦੇ ਦਸ ਸਾਲ ਨਗਰ ਕੌਂਸਲ ਦੇ, ਸਰਕਾਰ ਦੇ, ਐਮਐਲਏ ਦੇ ਵਜ਼ੀਰ ਹੋਣ ਦੇ ਪਹਿਲਾਂ ਦੇ, ਲੋਕ ਉਸ ਗੱਲ ਨਾਲ ਤੁਲਨਾ ਕਰਕੇ ਦੇਖ ਰਹੇ ਆ ਤੇ ਹਰ ਇੱਕ ਚੀਜ਼ ਨੂੰ ਸਮਝ ਰਹੇ ਆ ਕਿ ਅੱਠ ਮਹੀਨਿਆਂ ਦੇ ਵਿੱਚ ਇੰਨੇ ਕੰਮ ਸ਼ੁਰੂ ਹੋ ਸਕਦੇ ਆ ਤੇ ਇੰਨੀਆਂ ਚੀਜ਼ਾਂ ਦੀ ਪਲੈਨਿੰਗ ਕਰਕੇ ਸਾਹਮਣੇ ਲਿਆਂਦੀ ਜਾ ਸਕਦੀ ਹੈ, ਤਾਂ ਫਿਰ ਇੰਨੇ ਲੰਬੇ ਸਮੇਂ ਦੇ ਵਿੱਚ ਕਿਉਂ ਨਹੀਂ ਇਸ ਚੀਜ਼ ਦੇ ਉੱਤੇ ਕੋਈ ਧਿਆਨ ਦਿੱਤਾ ਗਿਆ? ਤੇ ਇਸ ਚੀਜ਼ ਨੂੰ ਹਰ ਇੱਕ ਸਮਝ ਵੀ ਰਹੇ ਤੇ ਸਮਝ ਕੇ ਆਪਣਾ ਮਨ ਜਿਹੜਾ ਹੈਗਾ ਲੋਕਾਂ ਨੇ ਬਣਾਇਆ।
ਸ਼ਰਮਾ ਜੀ ਇਲਜ਼ਾਮ ਲਾਉਂਦੇ ਕਿ ਆਪਾਂ ਦਸ ਸਾਲ ਦੇ ਵਿੱਚ ਤਿੰਨੇ ਨਗਰ ਕੌਂਸਲਾਂ ਨੂੰ ਡਿਵੈਲਪਮੈਂਟ ਕੀਤੀ, ਤੁਸੀਂ ਦਸ ਮਹੀਨੇ 'ਚ ਖਾ ਗਏ ਸਾਰਾ।
ਦੇਖੋ, ਗੱਲ ਇਹ ਹੈ ਵੀ ਜਿਹੜੇ ਚੀਜ਼ ਜੇ ਕੋਈ ਨਗਰ ਕੌਂਸਲਾਂ ਨੇ ਤਾਂ ਨਗਰ ਕੌਂਸਲਾਂ ਕੋਈ ਪ੍ਰੋਫਿਟ ਮੇਕਿੰਗ ਏਜੰਸੀ ਨਹੀਂ ਹੈ। ਨਗਰ ਕੌਂਸਲਾਂ ਜਿਹੜੀਆਂ ਉਹ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਚੀਜ਼ ਹੈ ਤੇ ਜੇ ਕੋਈ ਫੰਡ ਨਗਰ ਕੌਂਸਲਾਂ ਦੇ ਵਿੱਚ ਸਰਕਾਰ ਦੁਆਰਾ ਆਉਂਦੇ ਆ ਜਾਂ ਪਏ ਆ ਤੇ ਉਹ ਲੋਕਾਂ ਦੇ ਵਿਕਾਸ ਦੇ ਲਈ ਲੱਗਣੇ ਹੁੰਦੇ ਆ। ਤੇ ਜੇ ਅਸੀਂ ਦਸ ਮਹੀਨਿਆਂ ਦੇ ਵਿੱਚ ਇਹਦਾ ਆਪਦੇ ਮੂੰਹ ਹੀ ਫਿਰ ਉਹ ਮੰਨ ਰਹੇ ਆ ਵੀ ਜਿੰਨਾ ਕੰਮ ਅਸੀਂ ਦਸਾਂ ਸਾਲਾਂ 'ਚ ਕੀਤਾ ਉਹਦੇ ਤੋਂ ਵੱਧ ਅਸੀਂ ਦਸਾਂ ਮਹੀਨਿਆਂ 'ਚ ਕਰਤਾ, ਇਹ ਤਾਂ ਆਪ ਮੰਨ ਗਏ ਇਸ ਗੱਲ ਨੂੰ ਫਿਰ। ਸੋ ਇਸੇ ਇਸੇ ਚੀਜ਼ ਤੇ ਲੋਕ ਆਪਣਾ ਫਤਵਾ ਦੇ ਰਹੇ ਆ ਤੇ ਵੀਹ ਤਰੀਕ ਨੂੰ ਉਹਨਾਂ ਨੇ ਸ਼ਰਮਾ ਜੀ ਦਾ ਬੋਰੀਆ ਬਿਸਤਰਾ ਗੋਲ ਕਰਕੇ ਤੇ ਉਹਨਾਂ ਨੂੰ ਘਰੇ ਭੇਜ ਦੇਣਾ ਵਾਪਸ।
ਆਈਓ ਸੱਚਾਈ ਹੈ।
ਨਾਮਜ਼ਦਗੀ ਫਾਰਮ ਕਦੋਂ ਦਾਖਲ ਕਰ ਰਹੇ ਤੁਸੀਂ?
ਕੱਲ ਨੂੰ ਨਾਮਜ਼ਦਗੀ ਗਾਦਾ ਦੇ ਜਿਹੜੇ ਪੇਪਰ ਨੇ ਢਿੱਲੋਂ ਸਾਹਿਬ ਆਪਣੇ ਕੱਲ ਨੂੰ ਦਾਖਲ ਕਰਨਗੇ ਤੇ ਬਹੁਤ ਵਧੀਆ ਢੰਗ ਦੇ ਨਾਲ ਕੱਲ ਨੂੰ ਦਾਖਲ ਕਰਕੇ ਜਿਹੜੇ ਸਾਡੇ ਦਫ਼ਤਰ ਨੇ ਉਹਨਾਂ ਦਾ ਵੀ ਅਸੀਂ ਕੱਲ ਨੂੰ ਜਿਹੜਾ ਹੈਗਾ ਉਦਘਾਟਨ ਕੀਤਾ ਜਾਊਗਾ ਤੇ ਜਿਹੜੀ ਚੋਣ ਮੁਹਿੰਮ ਹੈ ਉਹ ਹੋਰ ਉਦੋਂ ਇਹਦੇ ਵਿੱਚ ਹੁਲਾਰਾ ਲੈ ਕੇ ਅਸੀਂ ਹੋਰ ਅੱਗੇ ਵਧਾਂਗੇ।
ਜਿਹੜਾ ਸਾਂਝਾ ਕਾਂਗਰਸ ਮੋਰਚਾ ਆ ਤੁਹਾਡੇ ਖਿਲਾਫ ਖੁੱਲ੍ਹ ਕੇ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਬਈ ਉਹ ਵੀ ਸਾਡੇ ਭਰਾ ਨੇ ਤੇ ਕਈ ਵਾਰੀ ਨਾਰਾਜ਼ਗੀਆਂ ਹੁੰਦੀਆਂ, ਜਦੋਂ ਤੱਕ ਟਿਕਟ ਨਹੀਂ ਪਾਰਟੀ ਦਾ ਫੈਸਲਾ ਹੁੰਦਾ ਉਹਦੇ ਤੋਂ ਪਹਿਲਾਂ ਹਰ ਇੱਕ ਨੇ ਮੰਗ ਕਰਨੀ ਹੈ, ਮੰਗਣਾ ਉਹਨਾਂ ਦਾ ਇੱਕ ਮੈਂ ਸਮਝਦਾ ਅਧਿਕਾਰ ਹੈ ਤੇ ਕੋਈ ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਹਾਂ ਪਾਰਟੀ ਪੱਧਰ ਤੇ ਵੀ ਤੇ ਆਪਣੇ ਪੱਧਰ ਤੇ ਵੀ। ਉਹ ਵੀ ਭਰਾ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਨਾਲ ਲੈ ਕੇ ਚੱਲਾਂਗੇ ਤੇ ਜੇ ਕੋਈ ਇਹੋ ਜਿਹੀ ਉਹਨਾਂ ਦੀ ਸਾਡੇ ਨਾਲ ਨਾਰਾਜ਼ਗੀ ਹੈ ਜਾਂ ਹੋ ਸਕਦਾ ਕਿਤੇ ਕੋਈ ਜੇ ਸਾਡੇ ਤੋਂ ਵੀ ਇਹੋ ਜਿਹੀ ਕੋਈ ਖਿਮਾ ਹੋਈ ਹੋਵੇ ਤਾਂ ਅਸੀਂ ਇਸ ਗੱਲ ਦੀ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਸਾਰੇ ਇਕੱਠੇ ਆ, ਪਾਰਟੀ ਇਕਜੁੱਟ ਹੈ, ਕੋਈ ਇਹੋ ਜਿਹਾ ਮਸਲਾ ਨਹੀਂ।
ਦੇਖਿਆ ਕਰੋਨਾ ਕਾਲ ਰਿਹਾ ਇੱਥੇ ਬਹੁਤ ਤਗੜਾ, ਆਮ ਜਿਹੜੀ ਗਰੀਬ ਜਨਤਾ ਸੀ ਉਹਨਾਂ ਦੀ ਪ੍ਰਾਪਰਟੀ ਅੱਗੇ ਨਾਲੋਂ ਘਟੀ ਆ, ਪਰ ਜੋ ਐਨ ਕੇ ਸ਼ਰਮਾ ਵੱਲੋਂ ਕੱਲ ਨੋਮੀਨੇਸ਼ਨ ਦਾਖਲ ਕੀਤਾ ਗਿਆ, ਉਹਨਾਂ ਦੀ ਪ੍ਰਾਪਰਟੀ ਪਿਛਲੇ ਪੰਜ ਸਾਲਾਂ 'ਚ ਡਬਲ ਕਿੱਦਾਂ ਹੋ ਗਈ?
ਉਹ ਤਾਂ ਦੇਖੋ ਆ ਰੋਜ਼ ਰੋਜ਼ ਵੈਲੀ ਦੇ ਖੜੇ ਆ, ਇਹ ਤੋਂ ਪਹਿਲਾਂ ਤੁਸੀਂ ਆਏ ਨਹੀਂ, ਆਪਾਂ ਬੋਲੇ ਵੀ ਆ। ਉਹ ਤਾਂ ਬਹੁਤ ਵਧੀਆ ਤੇ ਘੱਟ ਦਿਖਾ ਰਿਹਾ। ਚੇਤਕ ਸਕੂਟਰ ਦਾ ਨਾਂ ਲਿਆ ਜਿੱਥੇ ਘੁੰਮਦਾ ਸੀਗਾ, ਉਹ ਵੀ ਦੱਸਦਾ ਨਾ ਲੋਕਾਂ ਨੂੰ ਮੈਂ ਕਿਵੇਂ ਘੁੰਮਦਾ ਸੀਗਾ। ਮੇਰੇ ਫਾਦਰ ਸਾਹਿਬ ਵੀ ਪਿੰਡ ਦੇ ਸਰਪੰਚ ਤੇ, ਉਹਨਾਂ ਕੋਲ ਆਉਂਦਾ ਸੀਗਾ ਸਕੂਟਰ ਤੇ। ਮੇਰੇ ਤਾਇਆ ਜੀ ਮੰਤਰੀ ਸੀਗੇ, ਉਹਨਾਂ ਕੋਲ ਕੰਮ ਲੈ ਕੇ ਜਾਣਾ, ਉਹਨਾਂ ਤੋਂ ਫੋਨ ਕਰਾਉਣਾ। ਇਹ ਤਾਂ ਬਹੁਤ ਹਾਲੀ ਲੁਕੋ ਰਿਹਾ ਹੈ, ਦੱਸਿਆ ਨਹੀਂ ਲੋਕਾਂ ਨੂੰ ਸੱਚ। ਜਿਹੜੇ ਇਹਦੇ ਕਰਪਟ ਕੰਮ ਹੈ ਉਹਨਾਂ ਦੀ ਵੀ ਇਹਨੂੰ ਲਿਸਟ ਬਣਾ ਕੇ ਦੇਣੀ ਚਾਹੀਦੀ ਸੀਗੀ। ਭਾਖਰ ਪਰ ਟੱਪੋ ਤੁਸੀਂ, ਦੋਨੋਂ ਪਾਸੇ ਦੇਖੋ ਸ਼ਰਮਾ ਸਟੇਟ ਹੈ, ਜਿਰਕੇ ਜਦ ਤੱਕ ਆਪਾਂ ਚੰਡੀਗੜ੍ਹ ਨਹੀਂ ਵੜ ਜਾਂਦੇ। ਰਿਲਾਇੰਸ ਦਾ ਪੈਟਰੋਲ ਪੰਪ, ਹੋਟਲ, ਬਿਲਡਿੰਗਾਂ ਜਿਹੜੀਆਂ ਸਿਆਮਲਾਟ ਜ਼ਮੀਨਾਂ ਜ਼ਿਆਦਾ ਤਾਂ ਉਹਦੇ ਵੀਰ ਜੀ ਨੇ ਢਿੱਲੋਂ ਸਾਹਿਬ ਨੇ ਉਸ ਦਿਨ ਦੱਸਿਆ ਹੈ, ਸਾਰੀਆਂ ਵਿੱਚ ਕਰਕੇ ਹਾਲ ਤਾਂ ਆਪਾਂ ਹੋਰ ਅੱਗੇ ਖੁਲਾਸੇ ਕਰਾਂਗੇ ਕਿਵੇਂ ਇਹਨਾਂ ਨੇ ਪੈਸੇ ਬਚਾਏ ਰਜਿਸਟਰੀਆਂ ਦੇ ਵਿੱਚ। ਅਰਬਾਂ ਖਰਬਾਂ ਰੁਪਏ ਤਾਂ ਇਹ ਰਜਿਸਟਰੀਆਂ 'ਚ ਖਾ ਗਿਆ, ਜੀਰਕਪੁਰ ਤਹਿਸੀਲ ਬਣਾਈ ਉਹ ਤਾਂ ਹੀ ਇਹਨੇ। ਇਸ ਲਈ ਬਹੁਤ ਪ੍ਰਾਪਰਟੀ ਵਾਲੀ ਲੁਕੋਈ ਆ। ਸ਼ਰਮਾ ਜੀ ਸਾਰਾ ਲੋਕਾਂ ਨੂੰ ਦੱਸੋ, ਕਿਉਂਕਿ ਲੋਕ ਹੁਣ ਹਿਸਾਬ ਕਰਨਗੇ। ਜਿਹੜਾ ਹੁਣ ਇਹ ਕਹਿੰਦਾ ਨਾ ਸਾਨੂੰ, ਤੁਸੀਂ ਪੁੱਛ ਰਹੇ ਸੀ ਉਹਦੇ ਵੀਰ ਜੀ ਨੂੰ ਵੀ ਦਸ ਸਾਲ 'ਚ ਮੈਂ ਬਣਾਇਆ ਹੈ, ਇਹ ਖੜੇ ਨੇ ਸਾਰੇ ਰੋਜ਼ ਵੈਲੀ ਵਾਲੇ, ਪੁੱਛ ਲਓ ਦਸ ਸਾਲ 'ਚ ਸ਼ਰਮਾ ਜੀ ਦੀ ਸ਼ਕਲ ਦੇਖੀ ਹੈ ਜੀ ਕਿਸੇ ਨੇ?
ਕਿਸੇ ਨੇ ਨਹੀਂ ਦੇਖੀ, ਅੱਜ ਤੱਕ ਨਹੀਂ ਆਇਆ।
ਹਾਂ, ਆ ਜਿਹੜਾ ਰੋਡ ਬਣਿਆ ਸੈਦਪੁਰ ਤੋਂ ਲੈ ਕੇ ਗੁਲਾਬਗੜ੍ਹ ਤੱਕ, ਇੱਕ ਕਰੋੜ ਸਵਾ ਕਰੋੜ ਦੀ ਲਾਗਤ ਦੇ ਨਾਲ ਢਿੱਲੋਂ ਸਾਹਿਬ ਨੇ ਬਣਾ ਕੇ ਦਿਆ। ਸ਼ਰਮਾ ਜੀ ਦੇ ਜਿਹੜੇ ਪ੍ਰਧਾਨ ਸੀਗੇ, ਐਮਸੀ ਸੀਗੇ, ਪੈਸੇ ਮੰਗਦੇ ਤੇ ਇਹਨਾਂ ਤੋਂ, ਗੁਪਤਿਆਂ ਤੋਂ, ਵੀ ਸਾਨੂੰ ਪੈਸੇ ਦਿਓ ਤਾਂ ਰੋਡ ਬਣਾਵਾਂਗੇ। ਪਰ ਅਸੀਂ ਵੰਡ ਵੀ ਨਹੀਂ ਦਿੰਦੇ। ਦੇਖੋ ਲੋਕ ਬੋਲ ਰਹੇ ਖੜੇ, ਤੇ ਸ਼ਰਮਾ ਜੀ ਨੂੰ ਇਹ ਜਵਾਬ ਮੰਗ ਦੇਣੇ ਪੈਣੇ ਆ। ਰੋਜ਼ ਵੈਲੀ ਚਾਣ ਸ਼ਰਮਾ ਜੀ ਨੂੰ ਇਨਵਾਈਟ ਕਰਦੇ ਆ, ਪ੍ਰਧਾਨ ਜੀ ਖੜੇ ਸਾਰੇ, ਇਹ ਸਵਾਗਤ ਲਈ ਖੜੇ ਆ, ਗੇਟ ਤੇ ਖੜੇ ਰਹਿੰਦੇ ਆ ਸਾਰਾ ਦਿਨ ਵੀ ਸ਼ਰਮਾ ਜੀ ਲੰਘੇ ਤਾਂ ਸਹੀ ਰੋਡ।
ਸ਼ਾਇਦ ਆ ਜਾਣ ਜੀ।
ਜਿਹੜੀ ਤੁਸੀਂ ਗੱਲ ਕਰਦੇ ਪੈਟਰੋਲ ਪੰਪ ਦੀ, ਉਹ ਕਹਿੰਦੇ ਕਿ ਜੇ ਤੁਸੀਂ ਇੱਕ ਵੀ ਸਬੂਤ ਦਿਓ ਮੈਂ ਰਾਜਨੀਤੀ ਛੱਡਦਾ।
ਉਹ ਭਰਾਵਾ ਹੈ ਕਿਹਦਾ ਹੈ? ਤੁਸੀਂ ਦੇਖਿਆ ਹੋਣਾ ਪਿੱਛੇ ਜਦ ਅਸੀਂ ਕਿਸਾਨਾਂ ਨੇ ਉੱਥੇ ਧਰਨਾ ਲਾਇਆ ਹੈ, ਇਹਦੇ ਬੰਦੇ ਖੁਦ ਕਹਿੰਦੇ ਰਹੇ WhatsApp ਤੇ ਗਰੁੱਪਾਂ 'ਚ ਵੀ ਸ਼ਰਮਾ ਜੀ ਦਾ ਪੈਟਰੋਲ ਪੰਪ ਬੰਦ ਕਰਕੇ ਦਿਖਾਓ। ਇਹਦੇ ਬੰਦੇ ਕਹਿੰਦੇ, ਹੁਣ ਇਹ ਤਾਂ ਸਾਰਿਆਂ ਨੂੰ ਪਤਾ ਹੈ ਵੀ ਐਮਐਲਏ ਕਦੇ ਆਪਣੇ ਨਾਂ ਨਹੀਂ ਕਰਾਉਂਦਾ, ਬਹੁਤ ਰੱਖੇ ਹੋਏ ਆ ਪਿੱਛੇ ਨੌਕਰ ਚਾਕਰ, ਉਹਨਾਂ ਦੇ ਨਾਂ ਕਰਾਇਆ ਹੋਣਾ ਕਿਸੇ ਦੇ।